ਸਤਿਗੁਰ ਦੇ ਰਾਹੀਂ ਪੂਰਨ ਮਿਲਾਪ ਲਿਖਿਆ ਹੈ, ਜੋ ਗੁਰਦੇਵ ਤਾਂ ਮਿਲੇ ਮੁਰਾਰ। ਅਗਰ ਤੈਨੂੰ ਗੁਰੂ ਨਾਨਕ ਦਾ ਮੇਲ, ਗੁਰੂ ਗ੍ਰੰਥ ਸਾਹਿਬ ਦਾ ਮੇਲ ਹੋ ਗਿਆ ਹੈ ਤੇ ਸਮਝ ਲੈ ਕਿ ਮੈਨੂੰ ਰੱਬ ਮਿਲ ਗਿਆ ਹੈ। ਉਹਨੇ ਬਖਸ਼ਿਸ਼ ਕਰ ਦਿੱਤੀ, ਉਹ ਮਿਹਰ ਕਰਨਗੇ। ਬਾਣੀ ਪਿਆਰ ਨਾਲ ਸੁਣੋ, ਜੋ ਗੁਰਦੇਵ ਤਾਂ ਮਿਲੇ ਮੁਰਾਰ, ਜੋ ਗੁਰਦੇਵ ਤਾਂ ਉਤਰੇ ਪਾਰ। ਤੇਰਾ ਗੁਰੂ ਤੇਰੇ ਉੱਤੇ ਖੁਸ਼ ਹੈ, ਤੈਨੂੰ ਗੁਰੂ ਦਾ ਮੇਲ ਚੌਵੀ ਘੰਟੇ ਬਣਿਆ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਕੋਈ ਤਾਕਤ ਐਸੀ ਨਹੀਂ ਜਿਹੜੀ ਤੈਨੂੰ ਭਵਜਲ ਤੋਂ ਪਾਰ ਹੋਣੋਂ ਰੋਕ ਸਕੇ, ਜਿਹੜੀ ਤੈਨੂੰ ਉਸ ਬਕੁੰਠ ਧਾਮ 'ਚ ਤੈਨੂੰ ਸੱਚਖੰਡ ਜਾਣ ਤੋਂ ਜਿਹੜੀ ਤਾਕਤ ਕੋਈ ਰੋਕ ਦਵੇ, ਉਹ ਕੋਈ ਐਸੀ ਤਾਕਤ ਨਹੀਂ ਜਿਹੜੀ ਤੈਨੂੰ ਰੋਕ ਸਕੇ। ਕਿਉਂਕਿ ਕੌਣ ਹੈ ਨਾਲ? ਤੇਰਾ ਗੁਰੂ ਤੇਰੇ ਨਾਲ ਹੈ। ਜੋ ਗੁਰਦੇਵ ਤਾਂ ਮਿਲੇ ਮਰਾਰ, ਜੋ ਗੁਰਦੇਵ ਤਾਂ ਉਤਰੇ ਪਾਰ, ਜੋ ਗੁਰਦੇਵ ਤਾਂ ਬਕੁੰਠ ਤਰੈ। ਪਾਤਸ਼ਾਹ ਕਹਿੰਦੇ ਗੁਰੂ ਤੇਰੇ ਨਾਲ ਹੋਵੇ ਤੇ ਕਹਿੰਦੇ ਤੂੰ ਤਰ ਕੇ ਪਾਰ ਲੰਘ ਕੇ ਤੇ ਤੈਨੂੰ ਬਕੁੰਠਾ ਦਾ ਵਾਸਾ ਮਿਲੇਗਾ। ਕੀ ਹੈ? ਜੋ ਗੁਰਦੇਵ ਤਾਂ ਬਕੁੰਠ ਤਰੈ, ਜੋ ਗੁਰਦੇਵ ਤਾਂ ਜੀਵਤ ਮਰੈ। ਪਾਤਸ਼ਾਹ ਇਹੀ ਤੇ ਇੱਕ ਜ਼ਿੰਦਗੀ ਹੈ ਕਿ ਉਸ ਮੌਤ ਨੂੰ ਮੌਤ ਨਾ ਗਿਣੋ। ਉਹ ਮੌਤ ਤੋਂ ਬਾਅਦ ਤੇ ਤੂੰ ਵੀ ਨਹੀਂ ਆਪਣਾ ਸਰੀਰ ਦੇਖਿਆ। ਜੀਂਦੇ ਜੀ ਸਰੀਰ ਦੇ ਹੁੰਦਿਆਂ ਗੁਰੂ ਦੇ ਚਰਨਾਂ ਵਿੱਚ ਮਰ ਜਾਣਾ ਭਾਵ ਸੰਸਾਰ ਦੀਆਂ ਸਭ ਬਾਸ਼ਨਾ ਤੋਂ ਉੱਚੇ ਨਿਕਲ ਜਾਣਾ ਹੈ। ਮਰੇ ਨੂੰ ਤੇ ਕਿਸੇ ਦੀ ਕੋਈ ਬਾਸ਼ਨਾ ਹੀ ਨਹੀਂ ਨਾ ਰਹਿੰਦੀ ਫਿਰ। ਤੇ ਪਾਤਸ਼ਾਹ ਕਹਿੰਦੇ ਆ ਕਿ ਜੀਵਤ ਮਰੇ ਮਰੇ ਫੁਨ ਜੀਵੇ, ਐਸੇ ਸੁਨ ਸਮਾਇਆ। ਜੇ ਤੂੰ ਸੁਨ ਸਮਾਧੀਆਂ ਦਾ ਆਨੰਦ ਲੈਣਾ ਹੈ ਤਾਂ ਫਿਰ ਤੈਨੂੰ ਜਿਉਂਦੇ ਨੂੰ ਮਰਨਾ ਵੀ ਪੈਣਾ ਹੈ। ਐਸੇ ਸੁਨ ਸਮਾਇਆ ਅੰਜਨ ਮਾਹੇ ਨਿਰੰਜਨ ਰਹੀਏ। ਦੁਨੀਆ 'ਚ ਬੇਸ਼ੱਕ ਬਾਸ਼ਨਾਵਾਂ ਦੀ, ਵਿਸ਼ਿਆਂ ਦੀ, ਮੰਦ ਕਰਮਾਂ ਦੀ ਕਾਲਸ਼ ਪਈ ਹੈ, ਪਰ ਤੂੰ ਇਹ ਦੁਨੀਆ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਅੰਜਨ ਦੇ ਵਿੱਚ ਵੀ ਨਿਰਅੰਜਨ ਕਾਲਸ਼ ਤੋਂ ਬਿਨਾਂ ਜ਼ਿੰਦਗੀ ਬਤੀਤ ਕਰੇਂਗਾ। ਅੰਜਨ ਮਾਹੇ ਨਿਰੰਜਨ ਰਹੀਏ, ਬਹੁਰ ਨਾ ਭਵਜਲ ਪਾਇਆ, ਭੌਜਲ ਦੇ ਵਿੱਚ ਨਹੀਂ ਜਾਏਗਾ। ਪਾਤਸ਼ਾਹ ਦੇ ਬਚਨ ਨੇ।